SGPC ਦੇ ਵਫਦ ਨੇ ਗੁਰਦੁਆਰਾ ਚੋਣ ਕਮਿਸ਼ਨਰ ਦੇ ਨਾਲ ਕੀਤੀ ਮੁਲਾਕਾਤ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੇ ਵਿੱਚ ਗੜਬੜੀ ਦੇ ਲਾਏ ਇਲਜ਼ਾਮ। ਧਾਮੀ ਬੋਲੇ, ਗੈਰ ਵਾਜਿਬ ਵੋਟਾਂ ਬਣਵਾ ਰਹੀ ਹੈ ਸਰਕਾਰ। ਸੀਐਮ bhagwant mann ਨੇ ਆਪ ਵਿਧਾਇਕਾਂ ਤੇ ਐਮਪੀਜ਼ ਦੇ ਨਾਲ ਕੀਤੀ ਮੀਟਿੰਗ। ਹਲਕਿਆਂ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੀ ਲਈ ਫੀਡਬੈਕ। ਪੰਚਾਇਤ ਤੇ ਜ਼ਿਮਨੀ ਚੋਣਾਂ ਨੂੰ ਲੈ ਕੇ ਵੀ ਹੋਇਆ ਮੰਥਨ। ਅਕਾਲੀ ਦਲ ਦੇ ਅੰਦਰੂਨੀ ਦਾ ਤਿੱਖਾ ਤੰਜ, ਬੋਲੇ ਸਾਲ ਕਰਾਂਗੇ ਰਾਜ, ਉਹਨਾਂ ਦੇ ਕੋਲ ਹੁਣ 25 ਬੰਦੇ ਵੀ ਨਹੀਂ। ਫਿਰ ਜੇਲ੍ਹ ਤੋਂ ਬਾਹਰ ਆਇਆ ਡੇਰਾ ਮੁਖੀ ਰਾਮ ਰਹੀਮ, 21 ਦਿਨਾਂ ਦੀ ਮਿਲੀ ਰੋਹਤਕ ਦੀ ਡੇਰਾ ਮੁਖੀ ਦੀ ਫਰਲੋ ਤੇ SGPC ਨੇ ਜਤਾਇਆ ਸਖਤ ਇਤਰਾਜ਼। ਹਰਿਆਣਾ ਸਰਕਾਰ ਤੇ ਚੁੱਕੇ ਸਵਾਲ, ਕਿਹਾ ਹਰਿਆਣਾ ਚੋਣਾਂ ਦੇ ਮੱਦੇਨਜ਼ਰ ਵਰਤੇ ਜਾ ਰਹੇ ਨੇ ਸਿਆਸੀ ਹੱਥਕੰਡੇ, ਸਭ ਲਈ ਬਰਾਬਰ ਹੋਣਾ ਕਾਨੂੰਨ। ਪਟਿਆਲਾ ਜੇਲ੍ਹ ਦੇ ਵਿੱਚ ਬੰਦ balwant singh rajoana ਨੂੰ ਮਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ। ਸ੍ਰੀ ਦਰਬਾਰ ਸਾਹਿਬ ਦਾ ਪਵਿੱਤਰ ਜਲ ਤੇ ਕੋਲਕਾਤਾ 'ਚ ਜੂਨੀਅਰ ਡਾਕਟਰ ਦੇ ਰੇਪ ਤੇ ਕਤਲ ਮਾਮਲੇ ਦੀ ਸੀਬੀਆਈ ਕਰੇਗੀ ਜਾਂਚ। ਕੋਲਕਾਤਾ ਹਾਈ ਕੋਰਟ ਨੇ ਸੀਬੀਆਈ ਨੂੰ ਜਾਂਚ ਸੌਂਪਣ ਦੇ ਦਿੱਤੇ ਆਦੇਸ਼। ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹੋਈ ਸੀ ਵਾਰਦਾਤ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਡਰੱਗ ਮਾਫੀਆ ਦਾ ਨੈਕਸਸ ਤੋੜਨ ਦੇ ਲਈ ਵੱਡੀ ਪਲਾਨਿੰਗ। ਸੂਤਰਾਂ ਮੁਤਾਬਿਕ ਤਸਕਰਾਂ ਨੂੰ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਰੱਖੇਗੀ ਐਨਸੀਬੀ। ਦੂਜੇ ਸੂਬਿਆਂ ਦੀਆਂ ਜੇਲ੍ਹਾਂ ਦੇ ਵਿੱਚ ਕੀਤਾ ਜਾਵੇਗਾ ਸ਼ਿਫਟ। ਐਨਸੀਬੀ ਤੇ punjab police ਨੇ ਡਰੱਗ ਮਾਫੀਆ ਬਿੱਲਾ ਹਵੇਲੀਆਂ ਨੂੰ ਹਿਰਾਸਤ ਵਿੱਚ ਲਿਆ। ਐਨਸੀਬੀ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜਿਆ। ਡਰੱਗ ਸਮਗਲਿੰਗ ਦਾ ਪਹਿਲਾ ਮੁਲਜ਼ਮ ਭੇਜਿਆ ਗਿਆ ਬਾਹਰ। ਜਲੰਧਰ ਦੇ 200 ਕਰੋੜ ਦੇ ਡਰੱਗ ਰੈਕਟ ਕੇਸ ਦੇ ਵਿੱਚ ਵੱਡਾ ਫੈਸਲਾ। ਪੀਐਮਐਲਏ ਕੋਰਟ ਨੇ ਸਰਗਨਾ ਰਾਜਾ ਕੰਦੋਲਾ ਤੇ ਪਤਨੀ ਨੂੰ ਦਿੱਤਾ ਦੋਸ਼ੀ ਕਰਾਰ। ਰਾਜਾ ਕੰਦੋਲਾ ਨੂੰ 9 ਸਾਲ ਜੇਲ੍ਹ ਤੇ 1 ਲੱਖ ਜੁਰਮਾਨੇ ਦੀ ਸੁਣਾਈ ਸਜ਼ਾ। ਮੁੱਖ ਮੰਤਰੀ ਮਾਨ ਨੇ 4 ਨੌਜਵਾਨਾਂ ਨੂੰ ਸੌਂਪੇ ਨਿਯੁਕਤੀ ਪੱਤਰ। ਸੀਐਮ ਮਾਨ ਬੋਲੇ, ਅੱਜ ਤੱਕ 8,500 ਸਿਰਫ ਮੈਰਿਟ ਤੇ ਰੁਜ਼ਗਾਰ। ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਹਟਾਏ ਗਏ ਪ੍ਰਵਾਸੀਆਂ ਵਾਲੇ ਬੋਰਡ। ਪ੍ਰਵਾਸੀ ਸ਼ਬਦ ਹਟਾ ਕੇ ਲਿਖਿਆ ਕਿਰਾਏਦਾਰ। ਪ੍ਰਵਾਸੀ ਸ਼ਬਦ ਤੇ ਜਤਾਇਆ ਜਾ ਰਿਹਾ ਸੀ ਇਤਰਾਜ਼। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੇ ਖਬਰ ਤੋਂ। ਗੁਰਦੁਆਰਾ ਚੋਣ ਕਮਿਸ਼ਨਰ ਨੂੰ ਮਿਲਿਆ ਸ਼੍ਰੋਮਣੀ ਕਮੇਟੀ ਦਾ ਵਫਦ। ਜਸਟਿਸ S.S. ਸਾਰੋਂ ਅੱਗੇ ਸ਼੍ਰੋਮਣੀ ਕਮੇਟੀ ਵੋਟਾਂ ਦਾ ਮੁੱਦਾ ਚੁੱਕਿਆ ਗਿਆ। SGPC ਦੀਆਂ ਵੋਟਾਂ ਬਣਾਉਣ ਦੇ ਵਿੱਚ ਗੜਬੜੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਸਿੰਘ ਕਿ ਸਰਕਾਰ ਗੈਰ ਵਾਜਿਬ ਵੋਟਾਂ ਬਣਵਾ ਰਹੀ ਹੈ, ਯੋਗ ਲੋਕਾਂ ਦੀਆਂ ਵੋਟਾਂ ਨਹੀਂ ਬਣਾਈਆਂ ਜਾ ਰਹੀਆਂ। SGPC ਵੋਟਾਂ ਬਣਾਉਣ ਦੀਆਂ ਸ਼ਰਤਾਂ ਬਹੁਤ ਸਖਤ ਨੇ, ਸਖਤ ਸ਼ਰਤਾਂ ਦੇ ਕਰਕੇ ਬਹੁਤ ਘੱਟ ਵੋਟਾਂ ਬਣੀਆਂ ਨੇ। harjinder singh dhami ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ 5 ਅਗਸਤ ਤੱਕ ਕਰੀਬ 30 ਲੱਖ ਵੋਟਾਂ ਬਣੀਆਂ ਨੇ। ਤਾਂ ਗੁਰਦੁਆਰਾ ਚੋਣ ਕਮਿਸ਼ਨਰ ਦੇ ਨਾਲ SGPC ਦੇ ਵਫਦ ਦੇ ਵੱਲੋਂ ਜੋ ਕਿ ਮੁਲਾਕਾਤ ਕੀਤੀ ਗਈ ਹੈ, ਜਸਟਿਸ S.S. ਸਾਰੋਂ ਅੱਗੇ ਸ਼੍ਰੋਮਣੀ ਕਮੇਟੀ ਵੋਟਾਂ ਦਾ ਮੁੱਦਾ ਚੁੱਕਿਆ ਗਿਆ ਤੇ SGPC ਦੀਆਂ ਵੋਟਾਂ ਬਣਾਉਣ ਦੇ ਵਿੱਚ ਗੜਬੜੀ ਦੇ ਵੀ ਇਲਜ਼ਾਮ ਲਗਾਏ ਗਏ ਨੇ। SGPC ਪ੍ਰਧਾਨ ਨੇ ਕਿਹਾ ਕਿ ਸਰਕਾਰ ਗੈਰ ਵਾਜਿਬ ਵੋਟਾਂ ਬਣਵਾ ਰਹੀ ਹੈ।
ਮੌਜੂਦਾ ਤੌਰ ਤੇ 16 ਸਤੰਬਰ ਡੇਟ ਫਿਕਸ ਕੀਤੀ ਗਈ ਆ। ਮੈਨੂੰ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਜਿਹੜੀ ਸਿਆਸੀ ਧਿਰ ਇਸ ਲਈ ਮੌਕੇ ਤੇ ਸਰਕਾਰ ਦੇ ਵਿੱਚ ਰਾਜ ਕਰ ਰਹੀ ਆ, ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਕੌਰ ਤੇ ਸਿੰਘ ਦੀ ਵਿਧੀ ਲਾ ਕੇ ਧੜਾ ਧੜ ਉਹ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ। ਬਹੁਤ ਸਾਰੇ ਜ਼ਿਲ੍ਹਿਆਂ ਚੋਂ, ਹਲਕਿਆਂ ਦੇ ਵਿੱਚੋਂ ਇਹ ਰਿਪੋਰਟਾਂ ਆਉਂਦੀਆਂ ਸੀ। ਸੋ ਅਸੀਂ ਹੁਣ justice saron ਸਾਹਿਬ ਨੂੰ ਬੇਨਤੀ ਕਰਕੇ ਆਏ ਕਿ ਜਿਹੜਾ ਇਸ ਪਰਿਭਾਸ਼ਾ ਚ ਆਉਂਦਾ ਉਹਨੂੰ ਹੀ ਵੋਟਰ ਬਣਾਇਆ ਜਾਵੇ। ਇੱਕ ਤਾਂ ਸ਼ਰਤ ਹੀ ਨਹੀਂ ਕੁਛ ਢਿੱਲੀ ਕੀਤੀ ਆ ਹੁਣ ਵੀ ਜਿਹੜੀਆਂ ਬੀਬੀਆਂ ਆ ਉਹ ਜੀ ਕਰਦਾ ਫੋਟੋ ਲਾਉਣ, ਜੀ ਕਰਦਾ ਨਾ ਲਾਉਣ। ਸੋ ਅਸੀਂ ਸਮਝਦੇ ਸੀ ਵੀ ਇਸ ਆੜ ਤਹਿਤ ਇਹ ਜਿਹੜੀ ਅੱਜ ਸਰਕਾਰ ਆ, ਇਹ ਇਸ ਨਸ਼ੇ ਵੋਟਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਉਹ ਨਹੀਂ ਬਣਾ ਰਹੇ, ਜਿਹੜੀਆਂ ਗੈਰ ਵਾਜਬ ਵੋਟਾਂ ਉਹ ਬਣਾ ਰਹੇ। ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੋਂ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹਾਂ ਤੇ ਉਹਨਾਂ ਨੇ ਪੇਸ਼ੈਂਸਲੀ ਸਾਨੂੰ ਸੁਣਿਆ ਵੀ ਆ। ਤੇ ਜਿਹੜਾ
ਕਿਸ ਮਸਲੇ ਨੂੰ ਧਾਮੀ ਸਾਹਿਬ ਉਹਨਾਂ ਨਾਲ ਮੁਲਾਕਾਤ ਹੋਈ, ਕਿਸ ਤਰ੍ਹਾਂ ਦੀ ਚਰਚਾ ਹੋਈ ਔਰ ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਕੀ ਕੋਈ ਸਾਹਮਣੇ ਆਇਆ?
ਦੇਖੋ, ਸਾਡਾ ਇੱਕ ਵੱਡਾ ਇਤਰਾਜ਼ ਸੀ ਕਿਉਂਕਿ ਹੁਣ ਮੌਜੂਦਾ ਸਮੇਂ ਦੇ ਵਿੱਚ ਸਮਾਂ ਥੋੜਾ ਰਹਿ ਗਿਆ ਵੋਟਰ ਸੂਚੀ ਤਿਆਰ ਹੋਣ ਨੂੰ। ਉਹਦੇ ਵਿੱਚ ਬਹੁਤ ਸਾਰੇ ਹਲਕਿਆਂ ਦੇ ਵਿੱਚੋਂ ਤੇ ਬਹੁਤ ਸਾਰੇ ਜ਼ਿਲ੍ਹਿਆਂ ਚੋਂ ਇਹ ਕੰਪਲੇਂਟਾਂ ਆਉਂਦੀਆਂ ਸੀ ਕਿ ਜਿਹੜੇ ਵੋਟਰ ਨਹੀਂ ਵੀ ਬਣਦੇ ਕਾਬਲ, ਕੌਰ ਤੇ ਸਿੰਘ ਨਾਲ ਲੱਗਾ ਉਹਨਾਂ ਦੇ ਧੜਾ ਧੜ ਵੋਟਾਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ। ਮੈਂ ਤੁਹਾਡੇ ਮੀਡੀਅਮ ਰਾਹੀਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਵੋਟਾਂ ਬਣਾਉਣ ਦੇ ਖਿਲਾਫ ਨਹੀਂ, ਵੋਟਾਂ ਸਾਰਿਆਂ ਨੂੰ ਅਧਿਕਾਰ ਆ, ਹਰ ਇੱਕ ਆਪਣਾ ਵੋਟਰ ਲਿਸਟ ਰਜਿਸਟਰਡ ਕਰਾ ਸਕਦਾ, ਪਰ ਉਹ ਕੁਆਲੀਫਾਈ ਜਿਵੇਂ ਅਸੈਂਬਲੀ ਦੀਆਂ ਐਵੇਂ ਨਹੀਂ ਗੀਆਂ। ਇਹਦੇ ਵਿੱਚ ਇੱਕ ਤਾਂ ਉਮਰ 21 ਸਾਲ ਆ, ਦੂਜਾ ਇਹਦੇ ਵਿੱਚ ਸਿੰਘ ਜਾਂ ਕੌਰ ਲੱਗਾ ਹੋਵੇ, ਤੀਜਾ ਸਾਬਤ ਸੂਰਤ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ। ਸੋ ਸਾਡੇ ਹੁਣ ਆਈ ਸੀ ਜਾਣਕਾਰੀ ਦੇ ਵਿੱਚ ਕਿ MLA constituency ਦੀਆਂ ਵੋਟਾਂ ਚੱਕ ਕੇ, ਲਿਸਟਾਂ ਚੱਕ ਕੇ ਉਹ ਜਿਹੜੀਆਂ ਆ ਉਹ ਲਿਸਟਾਂ ਭਰਾਈ ਜਾ ਰਹੀਆਂ, ਫਾਰਮ ਵੀ ਆਪ ਸਾਈਨ ਕੀਤੇ ਜਾ ਰਹੇ। ਉਹ ਹੁਣ ਉਹਨਾਂ ਦੇ ਧਿਆਨ 'ਚ ਲਿਆਂਦੀ ਆ ਕਿ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਜਾਵੇ ਤਾਂ ਕਿ ਜਿਹੜੀ ਵੋਟਰ ਆ ਉਹ ਹੀ ਬਣੇ ਜਿਹੜਾ ਵੋਟਰ ਦਾ ਅਧਿਕਾਰੀ ਆ।
ਧਾਮੀ ਸਾਹਿਬ, ਐਸਾ ਕਿਉਂ ਤੋਂ ਲੱਗਦਾ ਜਾਂ ਐਸਾ ਕਿਉਂ ਲੱਗਦਾ ਜੇ ਹੋ ਰਿਹਾ ਤਾਂ ਕਿ ਇਹਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ? ਔਰ ਜੇ ਕੋਈ ਵਿਅਕਤੀ, ਜੇ ਮੈਂ ਚਾਹਾਂ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਮੈਨੂੰ ਵੀ ਆਪਦੇ ਅੰਦਰ ਝਾਕਣਾ ਪਏਗਾ ਕਿ ਇਹ ਵੋਟ ਬਣ ਕਿਸ ਚੀਜ਼ ਲਈ ਰਹੀ ਆ। ਤਾਂ ਕੀ ਲੱਗਦਾ ਤੁਹਾਨੂੰ ਕਿ ਆਖਿਰ ਕਿਉਂ ਐਸਾ ਹੋ ਰਿਹਾ?
ਇਹ ਕਈ ਵਾਰੀ ਕੀ ਹੁੰਦਾ, ਉਹ ਕਹਿੰਦੇ ਨਾ ਕਈ ਵਾਰੀ ਵੀ ਉਹ ਅੰਨੇ ਦੇ ਪੈਰ ਥੱਲੇ ਬਟੇਰਾ ਆ ਗਿਆ, ਸ਼ਿਕਾਰੀ ਬਣ ਗਿਆ। ਇਹਦੇ ਪਿੱਛੇ ਕਈ ਭਾਵਨਾਵਾਂ ਜਿਹੜੀਆਂ ਹਾਲੇ ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ। ਦੇਖੋ, ਮੈਂ ਬਾਰ-ਬਾਰ ਕਹਿੰਦਾ ਅਸੀਂ ਵੋਟਾਂ ਬਣਾਉਣ ਦੇ ਬਿਲਕੁਲ ਖਿਲਾਫ ਨੇ। ਵੋਟਾਂ ਬਣਾਓ, ਪਰ ਬਣਾਓ ਉਹ ਜਿਹੜੀਆਂ ਬਣਨ ਵਾਲੀਆਂ ਆ, ਨਾ ਕਿ ਆਪਾਂ ਅੰਧਾ ਧੁੰਦ ਲਿਸਟਾਂ ਭਰੀਏ, ਫਿਰ ਕਹਿਣਗੇ ਵੀ ਤੁਸੀਂ ਜੀ ਇਤਰਾਜ਼ ਦੇ ਦਿਓ। ਇਤਰਾਜ਼ ਹੁਣ ਆਮ ਹਲਕਿਆਂ 'ਚ 4-400 ਪਿੰਡ ਆ, ਉਹ 'ਚ ਕੀ ਇਤਰਾਜ਼ ਤੁਸੀਂ ਦਿਓਗੇ? ਸੋ ਇਸ ਕਰਕੇ ਸਾਰੀਆਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਗੱਲਾਂ, ਉਹਨਾਂ ਨੇ ਫੌਰੀ ਇੰਸ਼ੋਰੈਂਸ ਵੀ ਦਿੱਤੀ ਆ ਭਈ ਬਿਲਕੁਲ ਜੋ ਐਜ ਪਰ ਲਾਅ ਉਹਦੇ ਮੁਤਾਬਕ ਜਿਹੜੀਆਂ ਆ ਵੋਟਾਂ ਬਣਾਈਆਂ ਜਾਣ।
ਅੱਛਾ, ਡਾਟਾ ਕੀ ਆਇਆ ਤੁਹਾਡੇ ਕੋਲ ਹੁਣ ਤੱਕ ਜੀ? ਕਿੰਨੀ ਵੋਟ ਬਣ ਚੁੱਕੀ ਹੈ? ਪਹਿਲਾਂ ਦਾ ਅੰਕੜਾ ਕੀ ਸੀ ਔਰ ਹੁਣ ਤੱਕ ਜਿਹੜੀ ਵੋਟ ਬਣੀ ਹੈ ਉਹਦਾ ਅੰਕੜਾ ਕੀ ਹੈ?
ਡਾਟਾ 5-8 ਤੱਕ ਜਿਹੜੀਆਂ ਤਕਰੀਬਨ 30 ਲੱਖ ਤੋਂ ਉੱਤੇ ਵੋਟਾਂ ਬਣੀਆਂ, ਤੇ ਹੁਣ ਮੈਨੂੰ ਕਿਉਂਕਿ ਜਿਹੜੀ ਇਨਫੋਰਮੇਸ਼ਨ ਮਿਲੀ ਆ ਵੀ ਹੁਣ ਤਾਂ ਧੜਾ ਧੜ BLO ਵੀ ਸਰਕਾਰਾਂ ਨੇ ਸੱਦੇ ਹੋਆ ਤੇ ਵੋਟਰ ਸੂਚੀਆਂ ਲਈਆਂ ਆ ਤੇ ਭਰੀ ਭਰਾਈ ਜਾਂਦੇ, ਕਿਉਂਕਿ ਹੁਣ ਫੋਟੋ ਬੀਬੀਆਂ ਵਾਲੀ ਦਾ ਉਹ ਵਿੱਚੋਂ ਕ੍ਰਾਈਟੀਰੀਆ ਖਤਮ ਕਰਤਾ, ਖਤਮ ਨਹੀਂ ਕੀਤਾ, ਉਹਨੇ ਕਿਹਾ ਜੇ ਲਾਉਣੀ ਲਾ ਲਓ, ਜੇ ਨਹੀਂ ਲਾਉਣੀ ਤਾਂ ਵੀ ਚੱਲ ਜਾਊਗਾ। ਇਸ ਕਰਕੇ ਸਾਨੂੰ ਖਾਸਾ ਆ ਵੀ ਹੁਣ ਜਿਹੜੇ ਰਜਿਸਟਰਡ ਹੋਣੇ ਚਾਹੀਦੇ ਵੋਟਰ ਉਹ ਤਾਂ ਹੋਣ ਹੀ ਹੋਣ, ਪਰ ਜਿਹੜੇ ਨਹੀਂ ਹੋ ਸਕਦੇ ਉਹਨਾਂ ਦੀਆਂ ਵੀ ਵੋਟਾਂ ਜਿਹੜੀਆਂ ਬਣਾ ਜਾਣ।
ਆਖਰੀ ਸਵਾਲ ਸਿਰਫ ਜਾਗਰੂਕਤਾ ਦੇ ਲਈ ਕਿ ਜਿਹੜੇ ਲੋਕ ਵੋਟ ਬਣਾਉਣੀ ਚਾਹੁੰਦੇ ਨੇ, ਇੱਕ ਤਾਂ ਇਹ ਕਿ ਇਹ ਸਾਰੀਆਂ ਨਵੇਂ ਸਿਰੇ ਤੋਂ ਵੋਟਾਂ ਬਣਨਗੀਆਂ, ਪਹਿਲਾਂ ਵਾਲੀ ਲਿਸਟ ਜਿਹੜੀ ਹੈ ਉਹਦੀ ਜਗ੍ਹਾ ਤੇ ਟੋਟਲ ਨਵੀਂ ਲਿਸਟ ਹੋਏਗੀ। ਦੂਜਾ ਕਿ ਜੇ ਕੋਈ ਵੋਟ ਬਣਾਉਣੀ ਚਾਹੁੰਦਾ ਤਾਂ ਉਹ ਆਪਣੇ ਅੰਦਰ ਉਹਨੂੰ ਕੀ ਕੋਈ ਦੇਖਣਾ ਪਏਗਾ ਆਪਣੇ ਪਹਿਰਾਵੇ 'ਚ, ਜਾਂ ਉਹ ਕਿਹੜੇ ਲੋਕ ਨੇ ਜਿਹੜੇ ਵੋਟ ਬਣਾ ਸਕਣਗੇ?
ਦੇਖੋ, ਸਭ ਤੋਂ ਵੱਡਾ ਉਹਦੇ ਵਿੱਚ ਪਹਿਲਾਂ ਤਾਂ ਕੌਰ ਜਾਂ ਸਿੰਘ ਚਾਹੀਦਾ, ਸੈਕੰਡ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਕਰਕੇ ਜਾਣਦਾ, ਗੁਰੂ ਮੰਨਦਾ, ਫਿਰ ਉਹ ਸਾਬਤ ਸੂਰਤ, ਸਾਬਤ ਸੂਰਤ ਇਨ ਦਾ ਸੈਂਸ ਉਹਨੂੰ ਸਹਿਜਧਾਰੀ ਗਿਣਦੇ ਆ, ਜਿਹਨੇ ਅੰਮ੍ਰਿਤ ਨਹੀਂ ਛਕਿਆ ਪਰ ਉੱਦਾਂ ਦਾੜਾ ਕੇਸ ਰੱਖਿਆ ਆ। ਤੇ ਦੂਜੇ ਹੈਗੇ ਆ ਜਿਹੜੇ ਅੰਮ੍ਰਿਤਧਾਰੀ ਆ। ਇਹ ਬੇਸਿਕ ਤੌਰ ਦੇ ਉੱਤੇ ਸਾਡੀ ਲੜਾਈ ਵੀ ਇਹੋ ਸੀ ਵੀ ਇੱਕ ਅੰਮ੍ਰਿਤਧਾਰੀ ਆ ਤੇ ਇੱਕ ਸਹਿਜਧਾਰੀ ਆ, ਪਰ ਹੁਣ ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਆ ਉਹਨਾਂ ਨੂੰ ਵੀ ਸਹਿਜਧਾਰੀ ਦੇ ਰੂਪ ਦੇ ਵਿੱਚ ਪਾ ਕੇ ਜਿਹੜੀ ਆ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਆ। ਸੋ ਮੈਂ ਹਰ ਸਾਲ ਦੂਜੀ, ਤੀਜੀ, ਚੌਥੀ ਇਲੈਕਸ਼ਨ ਦੇ ਵਿੱਚ ਭਾਗ ਲੈ ਰਿਹਾ। ਇਹ ਕ੍ਰਾਈਟੀਰੀਆ ਇੱਦਾਂ ਹੁੰਦਾ ਵੀ ਹਰ ਸਾਲ ਜਦੋਂ ਹਰ ਇਲੈਕਸ਼ਨ ਦੇ ਵਿੱਚ ਵੋਟਾਂ ਨਵੇਂ ਸਿਰੋਂ ਬਣਦੀਆਂ, ਕਿਉਂਕਿ ਉਹਦੇ ਵਿੱਚ ਕ੍ਰਾਈਟੀਰੀਆ ਇੱਕ ਹੁੰਦਾ ਐਫੀਡੇਵਿਟ ਦੇ ਰੂਪ ਦੇ ਵਿੱਚ ਕਿ ਮੈਂ 10 ਗੁਰੂ ਸਾਹਿਬਾਨ ਦੇ ਆਸ਼ੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਅਨੁਸਾਰ ਆਪਣਾ ਆਸਥਾ ਰੱਖਦਾ, ਉਹਨਾਂ ਅਨੁਸਾਰ ਮੈਂ ਆਪਣੇ ਸਾਰੇ ਜਿਹੜੇ ਆ ਰਹੁ ਰੀਤਾਂ ਕਰਦਾ। ਉਹ ਇੱਦਾਂ ਦਾ ਇੱਕ ਪਤਿਤ ਨਹੀਂਗਾ, ਉਮਰ ਮੇਰੀ ਇੰਨੀ ਆ, ਬਜਰ ਕੁਰਹਿਤੀਆ ਨਹੀਂਗਾ, ਉਹ ਸਾਰੀਆਂ ਗੱਲਾਂ ਉਹਦੇ ਵਿੱਚ ਲਿਖ।
ਤਾਂ ਉਧਰ SGPC ਪ੍ਰਧਾਨ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ। SGPC ਚੋਣਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਦਖਲ ਨਹੀਂ ਹੈ। ਆਮ ਆਦਮੀ ਪਾਰਟੀ ਦਾ ਵੱਡਾ ਬਿਆਨ ਦਿੱਤਾ ਗਿਆ ਹੈ। SGPC ਪ੍ਰਧਾਨ ਪੋਲਿਟਿਕਸ ਦਾ ਸ਼ਿਕਾਰ ਹੋਏ ਨੇ। ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਦੇ ਵੱਲੋਂ ਇਹ ਪਲਟਵਾਰ ਕਰਦੇ ਹੋਏ ਕਿਹਾ ਗਿਆ ਕਿ SGPC ਪ੍ਰਧਾਨ ਪੋਲਿਟਿਕਸ ਦਾ ਸ਼ਿਕਾਰ ਹੋਏ ਨੇ, ਅਕਾਲੀ ਦਲ ਬਾਦਲ ਦੇ ਏਜੰਡੇ ਤੇ ਕੰਮ ਕਰ ਰਹੇ ਨੇ। ਧਾਮੀ ਨੇ ਸਰਕਾਰ ਤੇ ਵੋਟਾਂ ਦੇ ਵਿੱਚ ਦਖਲਅੰਦਾਜ਼ੀ ਦੇ ਦਰਅਸਲ ਇਲਜ਼ਾਮ ਲਗਾਏ ਨੇ। ਗਲਤ ਵੋਟਾਂ ਬਣਾਉਣ ਦੇ ਧਾਮੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਤੇ ਇਸੇ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਪਲਟਵਾਰ ਕਰਦੇ ਹੋਏ ਕਿਹਾ ਗਿਆ ਕਿ SGPC ਚੋਣਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਦਖਲ ਨਹੀਂ ਹੈ। SGPC ਪ੍ਰਧਾਨ ਪੋਲਿਟਿਕਸ ਦਾ ਸ਼ਿਕਾਰ ਹੋਏ ਨੇ, ਅਕਾਲੀ ਦਲ ਬਾਦਲ ਦੇ ਏਜੰਡੇ ਤੇ ਉਹ ਕੰਮ ਕਰ ਰਹੇ ਨੇ।
SGPC ਦੇ ਪ੍ਰਧਾਨ SGPC ਕਮਿਸ਼ਨਰ ਨਾਲ ਮੁਲਾਕਾਤ ਉਹਨਾਂ ਨੇ ਕੀਤੀ। ਉਹ ਕਹਿੰਦੇ ਕਿ ਸਰਕਾਰ ਨਕਲੀ ਜਾਲੀ ਵੋਟਾਂ ਜਿਹੜੀ ਹੈ ਉਹ ਬਣਵਾ ਰਹੀ ਹੈ, ਗਲਤ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਨੇ SGPC ਨੂੰ ਲੈ ਕੇ ਬਣਵਾਈਆਂ ਜਾ ਰਹੀਆਂ ਨੇ, ਇਸ ਦੇ ਉੱਤੇ ਰੋਕ ਲਗਾਈ ਜਾਵੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਰਕਾਰ ਦਾ ਇਹਦੇ 'ਚ ਕੋਈ ਲੈਣਾ ਨਹੀਂ, ਪਰ ਇਹ ਜ਼ਰੂਰ ਹੈ ਕਿ ਪਰਸਨਲ ਕਪੈਸਿਟੀ ਤੇ ਕੋਈ ਸਿੱਖ ਧਰਮ ਦਾ ਅਨੁਯਾਈ ਹੈ, ਮੰਨਦਾ ਹੈ, ਉਹ ਕੋਈ ਕਹਿ ਰਿਹਾ ਹੋਵੇ, ਅਪੀਲ ਕਰ ਰਿਹਾ ਹੋਵੇ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ 'ਚ ਵੋਟਰ ਬਣਨ, ਇਹ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਪਰ ਲੇਕਿਨ SGPC ਦੀ ਚੋਣਾਂ ਨਾਲ ਸਰਕਾਰ ਦਾ ਔਰ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ।
ਲੇਕਿਨ SGPC ਦੇ ਪ੍ਰਧਾਨ ਸਿੱਧੇ ਤੌਰ ਤੇ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਔਰ ਇਸ ਦੀ ਸ਼ਿਕਾਇਤ ਜਿਹੜੀ ਹੈ ਉਹ SGPC ਕਮਿਸ਼ਨਰ ਨੂੰ ਅੱਜ ਕੀਤੀ ਗਈ ਧਾਮੀ ਹੋਰਾਂ ਵੱਲੋਂ।
ਮੈਨੂੰ ਲੱਗਦਾ ਇਹ ਧਾਮੀ ਸਾਹਿਬ ਕਿਤੇ ਨਾ ਕਿਤੇ ਇੱਕ ਪੋਲਿਟਿਕਸ ਦਾ ਸ਼ਿਕਾਰ ਹੀ ਹੋ ਰਿਹਾ ਔਰ ਇੱਕ ਅਕਾਲੀ ਦਲ ਬਾਦਲ ਦਾ ਜਿਹੜਾ ਏਜੰਡਾ ਹੈ ਉਹਨੂੰ ਲੈ ਕੇ ਹੀ ਐਵੇਂ ਦੀ ਬਿਆਨਬਾਜ਼ੀ ਕਰ ਰਹੇ। ਅਦਰਵਾਈਜ਼ ਧਾਮੀ ਸਾਹਿਬ ਨੂੰ ਵੀ ਮੈਨੂੰ ਲੱਗਦਾ ਇਹੋ ਜਿਹੇ ਬਿਆਨ ਦੇਣ ਦੀ ਲੋੜ ਨਹੀਂ।
ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਕਲੇਸ਼ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਤਿੱਖਾ ਤੰਜ ਕੱਸਿਆ ਗਿਆ। ਅਕਾਲੀ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, ਅੱਜ ਅਕਾਲੀ ਦਲ ਦੇ ਕੋਲ 25 ਬੰਦੇ ਵੀ ਨਹੀਂ ਨੇ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਤਿੱਖਾ ਤੰਜ ਕੱਸਿਆ ਗਿਆ। ਸੀਐਮ ਨੇ ਕਿਹਾ ਕਿ ਅਕਾਲੀ ਦਲ ਦੇ 10 ਬੰਦੇ ਇੱਧਰ ਨੇ, 8 ਬੰਦੇ ਉੱਧਰ ਨੇ। ਇਹ 10 ਸਾਲ ਲੋਕਾਂ ਦੇ ਮੁੱਦਿਆਂ ਤੋਂ ਭੱਜਦੇ ਰਹੇ, ਮੁੱਦਿਆਂ ਤੋਂ ਭੱਜੇ, ਪਰ ਮੁੱਦਿਆਂ ਨੇ ਅਕਾਲੀ ਦਲ ਦਾ ਪਿੱਛਾ ਨਹੀਂ ਛੱਡਿਆ। ਹੁਣ ਗਲਤੀਆਂ ਦੀਆਂ ਮਾਫੀ ਮੰਗਦੇ ਫਿਰਦੇ ਨੇ, ਅਕਾਲ ਤਖਤ ਜਾ ਕੇ ਮਾਫੀ ਮੰਗਦੇ ਨੇ, ਪਰ ਗਲਤੀ ਪਤਾ ਨਹੀਂ। ਮੁੱਖ ਮੰਤਰੀ ਮਾਨ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਿ ਕਲੇਸ਼ ਆ ਰਿਹਾ, ਉਸੇ ਨੂੰ ਲੈ ਕੇ ਤਿੱਖਾ ਤੰਜ ਕੱਸਦੇ ਕਿਹਾ ਗਿਆ ਕਿ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਕਾਲੀ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, ਅੱਜ ਅਕਾਲੀ ਦਲ ਦੇ ਕੋਲ 25 ਬੰਦੇ ਵੀ ਨਹੀਂ ਨੇ। ਅਕਾਲੀ ਦਲ ਦੇ 10 ਬੰਦੇ ਇੱਧਰ ਨੇ, 8 ਬੰਦੇ ਉੱਧਰ ਨੇ। ਇਹ 10 ਸਾਲ ਲੋਕਾਂ ਦੇ ਮੁੱਦਿਆਂ ਤੋਂ ਭੱਜਦੇ ਰਹੇ ਨੇ।
ਆਹ ਦੇਖ ਲਓ ਅਕਾਲੀ ਦਲ ਦੇ ਕੀ ਹਾਲ ਹੋਇਆ ਪਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਅੱਜ 25 ਬੰਦੇ ਨਹੀਂ ਇਕੱਠੇ ਹੈਗੇ। 10-15 ਇੱਧਰ ਨੂੰ ਫਿਰਦੇ ਨੇ, 3-4 ਇੱਧਰ ਨੂੰ ਫਿਰਦੇ ਨੇ, ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ। ਇਹਨਾਂ ਕੋਲੇ 10 ਸਾਲ ਤਾਂ ਲਗਾਤਾਰ ਸੀਗੇ, 7 ਤੋਂ 17। ਕੀ ਕੀਤਾ ਇਹਨਾਂ 10 ਸਾਲਾਂ 'ਚ? ਅਸਲੀ ਮੁੱਦਿਆਂ ਤੋਂ, ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ, ਆਪਦੇ ਹੀ ਕੀਤਾ ਸਾਰਾ ਜਿੰਨਾ ਕੀਤਾ। ਆਹ ਦੁੱਖ ਮੈਨੂੰ, ਮੈਂ ਕੋਈ ਪੋਲੀਟੀਕਲ ਨਹੀਂ ਬੋਲ ਰਿਹਾ, ਮੈਂ ਵੀ ਦੁੱਖ 'ਚ ਹੀ ਬੋਲ ਰਿਹਾ। ਮੈਨੂੰ ਕੀ ਲੋੜ ਸੀਗੀ ਇਸ ਕੰਮ 'ਚ ਆਉਣ ਦੀ? ਰੋਜ਼ ਮੈਂ ਗਾਲਾਂ ਖਾਂਦਾ ਉਹਨਾਂ ਤੋਂ। ਦੇਖੋ ਕੁਦਰਤ, ਉਹਨਾਂ ਦੇ ਲਹਿਰਾਂ ਬਹਿਰਾਂ, ਇੱਧਰ ਸੱਥਰ ਵਿਛ ਗਏ, ਘਰ ਦੇ ਮੂਹਰ ਦੀ ਲੰਘਣਾ ਪੈਣਾ। ਕੋਈ ਲੰਬੀ ਕੋਲੇ ਪਿੰਡ ਹੈ ਖੁੱਡੀਆਂ, ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲ ਪਿੰਡ ਦੇ ਮੂਹਰ ਦੀ ਆਉਣਾ ਪੈਣਾ, ਉਹਦੇ ਘਰ ਦੇ ਮੂਹਰ ਦੀ ਲੰਘਣਾ ਪੈਣਾ। ਉੱਥੇ ਲਹਿਰਾਂ ਬਹਿਰਾਂ, ਇੱਧਰ ਸੱਥਰ। ਚਲੋ ਰੱਬ ਦਾ ਭਾਣਾ ਮੰਨ ਲਿਆ, ਪਰ ਪ੍ਰਮਾਤਮਾ ਹੈ, ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਅੱਜ ਹਾਲਾਤ ਇਹ ਹੋਏ ਨੇ। ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਇਲੈਕਸ਼ਨ ਹਾਰਿਆ, ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ। ਮੈਂ ਕਿਹਾ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰ ਹੁਣ।
ਵੀ ਆ ਜਾਂਦੇ ਆ। ਆਈ ਇਹਨਾਂ ਨੇ ਦੁਖੀ ਕੀਤਾ ਪਿਆ ਯਾਰ ਸਾਨੂੰ, ਇਹਨਾਂ ਨੇ ਸਾਡੇ ਨਾਲ ਮਜ਼ਾਕ ਕਰਦੇ ਰਹੇ ਹੈ। ਸੋ ਇਹ ਅਸਲੀ ਮੁੱਦਿਆਂ ਤੋਂ ਭੱਜੇ ਹੈ ਅਕਾਲੀ ਦਲ ਵਾਲੇ, ਤਾਂ ਕਰਕੇ ਕੰਮ ਇਹਨਾਂ ਦਾ ਹੋਇਆ। ਇੱਕ ਨਾ ਕਿਸੇ ਇਹਨਾਂ ਨਾਲ ਅਕਾਲੀ ਦਲ ਨਾਲ ਉਹ ਹੋਈ ਹੈ, ਮੈਂ ਦੱਸਦਾ ਤੁਹਾਨੂੰ। ਇੱਕ ਕਿਸੇ ਘਰੇ ਨਾ ਬਿੱਲੀ ਆ ਗਈ, ਬਿੱਲੀ ਭਾਂਡੇ ਭੁੰਡੇ ਜੂਠੇ ਕਰ ਦਿਆ ਕਰੇ, ਦੁੱਧ ਪੀ ਜਿਆ ਕਰੇ। ਉਹਨਾਂ ਦੇ ਬੁੜੇ ਨੂੰ ਬਹੁਤ ਗੁੱਸਾ ਆਇਆ, ਕਹਿੰਦਾ ਮੈਂ ਬਿੱਲੀ ਨੂੰ ਬੋਰੀ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਨੂੰ ਬੋਰੀ 'ਚ ਪਾਇਆ, ਦੂਰ ਛੱਡਤੀ। ਬੁੜਾ ਬਾਅਦ 'ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਹੁਣ ਦੇਖ ਲਿਓ ਅਕਾਲੀ ਦਲ ਦਾ ਹਾਲ। ਅਗਲੇ ਦਿਨ ਫੇਰ ਗੁੱਸਾ ਆਇਆ ਉਹਨੂੰ ਬੁੜੇ ਨੂੰ, ਕਹਿੰਦਾ ਫੇਰ ਆ ਗਈ ਯਾਰ ਇਹ। ਇਹਨੂੰ ਕਹਿੰਦਾ ਬੋਰੀ 'ਚ ਪਾ ਕੇ ਮੈਂ ਹੋਰ ਦੂਰ ਛੱਡ ਕੇ ਆਉਣਾ। ਹੋਰ ਦੂਰ ਛੱਡ ਕੇ ਆਇਆ, ਉਹੀ ਗੱਲ ਫੇਰ ਹੋਈ। ਬੁੜਾ ਬਾਅਦ 'ਚ ਆਇਆ, ਬਿੱਲੀ ਫੇਰ ਘਰੇ ਆ ਗਈ ਪਹਿਲਾਂ। ਉਹ ਕਹਿੰਦਾ ਅੱਛਾ, ਇਹ ਹੁਣ ਮੇਰੇ ਸਬਰ ਦਾ ਇਮਤਿਹਾਨ ਲੈਂਦੀ ਹੈ। ਇਹਨੂੰ ਕਹਿੰਦਾ ਹੁਣ ਬੋਰੀ 'ਚ ਪਾ ਕੇ ਨਾ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ। ਬਹੁਤ ਜ਼ਿਆਦਾ ਦੂਰ ਛੱਡਿਆ। ਛੱਡ ਕੇ ਉੱਥੋਂ 1 ਘੰਟੇ ਬਾਅਦ ਆਪਦੇ ਘਰੇ ਆਪਦੇ ਮੁੰਡੇ ਨੂੰ ਫੋਨ ਕੀਤਾ ਬੁੜੇ ਨੇ, ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਘਰੇ? ਕਹਿੰਦਾ ਬਾਪੂ ਉਹ ਤਾਂ ਅੱਧਾ ਘੰਟਾ ਹੋ ਗਿਆ ਪਹੁੰਚੀ ਨੂੰ। ਕਹਿੰਦਾ ਪੁੱਤ ਫਿਰ ਬਿੱਲੀ ਨੂੰ ਭੇਜ ਦੇ, ਮੈਂ ਘਰ ਭੁੱਲਿਆ ਫਿਰਦਾ ਯਾਰ। ਆਹ ਹਾਲਤ ਹੈ ਅਕਾਲੀ ਦਲ ਦੀ। ਇਹ ਅਸਲੀ ਮੁੱਦਿਆਂ ਨੂੰ ਬੋਰੀ 'ਚ ਪਾ ਕੇ ਛੱਡ ਕੇ ਆਉਂਦੇ ਰਹੇ, ਮੁੱਦੇ ਵਾਪਸ ਇੱਥੇ ਹੀ ਆਉਂਦੇ ਰਹੇ। ਹੁਣ ਆਪਦਾ ਆਪ ਘਰ ਭੁੱਲੇ ਫਿਰਦੇ ਨੇ ਹੁਣ ਕਿ ਜਾਈਏ ਕਿੱਧਰ ਨੂੰ। ਆਹ ਹਾਲਤ ਹੈ ਇਹਨਾਂ ਦੀ।
ਪੰਜਾਬ ਦੇ ਮੁੱਦਿਆਂ ਤੇ ਆਓ। ਅਸਲ ਪੰਜਾਬ ਦੇ ਮੁੱਦੇ ਕੀ ਨੇ? ਮੁੱਦੇ ਇਹ ਨੇ ਕਿ ਪੰਜਾਬ ਦੇ ਵਿੱਚੋਂ ਪ੍ਰੋਜੈਕਟ ਬੰਦ ਹੋ ਕੇ ਬਾਹਰ ਜਾ ਰਹੇ ਨੇ। ਉਹਦਾ ਕਾਰਨ ਹੈ ਕਿ ਉਰੇ ਗੈਂਗਸਟਰ ਫਿਰੌਤੀਆਂ ਮੰਗਦੇ ਨੇ, ਕਤਲ ਹੋ ਰਹੇ ਨੇ। NHAI ਨੇ 3263 ਕਰੋੜ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਬੰਦ ਕਰਤੇ। ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋਇਆ, ਇਹ ਪੰਜਾਬ ਦਾ ਮੁੱਦਾ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਡਰੱਗ ਤਸਕਰ ਬਿੱਲਾ ਹਵੇਲੀਆਂ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ। punjab police ਤੇ NCB ਦਾ ਜੁਆਇੰਟ ਆਪਰੇਸ਼ਨ ਸੀਗਾ, ਹਿਰਾਸਤ ਦੇ ਵਿੱਚ ਲਿਆ ਗਿਆ ਡਰੱਗ ਤਸਕਰ ਬਿੱਲਾ ਹਵੇਲੀਆਂ। ਬਿੱਲਾ ਹਵੇਲੀਆਂ ਨੂੰ ਗੁਰਦਾਸਪੁਰ ਤੋਂ ਹਿਰਾਸਤ ਵਿੱਚ ਲਿਆ ਗਿਆ। DGP ਗੌਰਵ ਯਾਦਵ ਨੇ ਇਸ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਪਾਕਿਸਤਾਨ ਦੇ ਡਰੱਗ ਤਸਕਰਾਂ ਦੇ ਨਾਲ ਸੰਪਰਕ ਵਿੱਚ ਸੀ ਬਿੱਲਾ, ਸਰਹੱਦ ਪਾਰੋਂ ਨਸ਼ਾ ਤਸਕਰੀ ਦੇ ਨੈਟਵਰਕ ਦੇ ਵਿੱਚ ਸ਼ਾਮਲ ਸੀ। ਬਿੱਲੇ ਦੇ ਖਿਲਾਫ NDPS act ਦੇ 10 ਤੋਂ ਵੱਧ ਕੇਸ ਦਰਜ ਨੇ। ਡਰੱਗ ਤਸਕਰੀ ਦੇ ਵਿੱਚ ਕੋਈ ਪਹਿਲਾ ਮੁਲਜ਼ਮ ਪੰਜਾਬ ਤੋਂ ਬਾਹਰ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। NCB ਸੂਤਰਾਂ ਦੇ ਮੁਤਾਬਿਕ ਡਰੱਗ ਤਸਕਰਾਂ ਨੂੰ ਪੰਜਾਬ ਦੇ ਬਾਹਰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇਗਾ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਤਸਕਰ ਪਾਕਿਸਤਾਨ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ ਤੇ ਇਸ ਦੇ ਵਿਚਾਲੇ ਜਿਹੜੀ ਕਿ ਵੱਡੀ ਕਾਮਯਾਬੀ ਵੀ ਹਾਸਲ ਹੋਈ ਹੈ। ਡਰੱਗ ਤਸਕਰ ਬਿੱਲਾ ਹਵੇਲੀਆਂ ਜੋ ਕਿ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਹਿਰਾਸਤ ਵਿੱਚ ਲੈਣ ਤੋਂ ਬਾਅਦ punjab police ਤੇ NCB ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਤਾਂ ਬਿੱਲਾ ਹਵੇਲੀਆਂ ਨੂੰ ਗੁਰਦਾਸਪੁਰ ਤੋਂ ਹਿਰਾਸਤ ਵਿੱਚ ਲਿਆ ਗਿਆ ਤੇ ਇਸ ਦੇ ਬਾਅਦ ਡਿਬਰੂਗੜ੍ਹ ਜੇਲ੍ਹ ਜੋ ਕਿ ਸ਼ਿਫਟ ਕਰ ਦਿੱਤਾ ਗਿਆ, ਜਿਸ ਦੀ ਜਾਣਕਾਰੀ DGP ਗੌਰਵ ਯਾਦਵ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਤਾਂ ਡਰੱਗ ਤਸਕਰ ਬਿੱਲਾ ਹਵੇਲੀਆਂ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। punjab police ਤੇ ਐਨਸੀਬੀ ਦੇ ਵੱਲੋਂ ਦਰਅਸਲ ਜੁਆਇੰਟ ਆਪਰੇਸ਼ਨ ਚਲਾਇਆ ਗਿਆ। ਹਿਰਾਸਤ ਵਿੱਚ ਲਿਆ ਗਿਆ ਡਰੱਗ ਤਸਕਰ ਬਿੱਲਾ ਹਵੇਲੀਆਂ, ਜਿਸ ਨੂੰ ਕਿ ਗੁਰਦਾਸਪੁਰ ਤੋਂ ਹਿਰਾਸਤ ਵਿੱਚ ਲਿਆ ਗਿਆ। ਡੀਜੀਪੀ ਗੌਰਵ ਯਾਦਵ ਨੇ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਇਹ ਵੀ ਵੱਡਾ ਖੁਲਾਸਾ ਹੋਇਆ ਕਿ ਪਾਕਿਸਤਾਨ ਦੇ ਡਰੱਗ ਤਸਕਰਾਂ ਦੇ ਨਾਲ ਬਿੱਲਾ ਸੰਪਰਕ ਵਿੱਚ ਸੀ। ਸਰਹੱਦ ਪਾਰੋਂ ਨਸ਼ਾ ਤਸਕਰੀ ਦੇ ਨੈਟਵਰਕ ਦੇ ਵਿੱਚ ਜੋ ਕਿ ਸ਼ਾਮਲ ਸੀ। ਬਿੱਲੇ ਦੇ ਖਿਲਾਫ ਐਨਡੀਪੀਐਸ ਐਕਟ ਦੇ 10 ਤੋਂ ਵੱਧ ਕੇਸ ਦਰਜ ਨੇ। ਡਰੱਗ ਤਸਕਰੀ ਦੇ ਵਿੱਚ ਕੋਈ ਪਹਿਲਾ ਮੁਲਜ਼ਮ ਪੰਜਾਬ ਤੋਂ ਬਾਹਰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਕਿਉਂਕਿ ਡਰੱਗ ਤਸਕਰੀ ਦੇ ਵਿੱਚ ਬਹੁਤ ਸਾਰੇ ਜਿਹੜੇ ਕਿ ਮੁਲਜ਼ਮ ਨੇ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਡਰੱਗ ਤਸਕਰੀ ਦੇ ਵਿੱਚ ਕੋਈ ਪਹਿਲਾ ਮੁਲਜ਼ਮ ਹੈ ਜੋ ਕਿ ਪੰਜਾਬ ਤੋਂ ਬਾਹਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਐਨਸੀਬੀ ਸੂਤਰਾਂ ਦੇ ਮੁਤਾਬਿਕ ਡਰੱਗ ਤਸਕਰਾਂ ਨੂੰ ਪੰਜਾਬ ਦੇ ਬਾਹਰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇਗਾ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਸਕਰ ਪਾਕਿਸਤਾਨ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ, ਜੋ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿੰਨੇ ਵੀ ਡਰੱਗ ਤਸਕਰ ਨੇ ਜੋ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਪੰਜਾਬ ਤੋਂ ਬਾਹਰਲੇ ਹੋਰਨਾਂ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਰੱਖਿਆ ਜਾਵੇਗਾ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਤਾਂ ਇਸ ਦੇ ਵਿਚਾਲੇ ਬਿੱਲਾ ਹਵੇਲੀਆਂ ਡਰੱਗ ਤਸਕਰ ਜੋ ਕਿ ਗੁਰਦਾਸਪੁਰ ਤੋਂ ਹਿਰਾਸਤ ਵਿੱਚ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਚ ਡਿਬਰੂਗੜ੍ਹ ਜੇਲ੍ਹ, ਅਸਮ ਦੀ ਜੋ ਕਿ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ। ਦਰਅਸਲ punjab police ਤੇ ਐਨਸੀਬੀ ਦੇ ਵੱਲੋਂ ਜੁਆਇੰਟ ਆਪਰੇਸ਼ਨ ਦੇ ਦੌਰਾਨ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਤੇ ਜੋ ਹਿਰਾਸਤ ਵਿੱਚ ਲਿਆ ਗਿਆ, ਇਸ ਬਾਰੇ ਜਾਣਕਾਰੀ ਖੁਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਇਹ ਵੀ ਵੱਡਾ ਖੁਲਾਸਾ ਹੋਇਆ ਕਿ ਪਾਕਿਸਤਾਨ ਦੇ ਡਰੱਗ ਤਸਕਰਾਂ ਦੇ ਨਾਲ ਬਿੱਲਾ ਸੰਪਰਕ ਵਿੱਚ ਸੀ, ਸਰਹੱਦ ਪਾਰੋਂ ਨਸ਼ਾ ਤਸਕਰੀ ਦੇ ਨੈਟਵਰਕ ਦੇ ਵਿੱਚ ਜੋ ਕਿ ਸ਼ਾਮਲ ਸੀਗਾ ਤੇ ਬਿੱਲੇ ਦੇ ਖਿਲਾਫ ਐਨਡੀਪੀਐਸ ਐਕਟ ਦੇ 10 ਤੋਂ ਵੱਧ ਕੇਸ ਦਰਜ ਨੇ। ਤਾਂ ਇਸ ਦੇ ਵਿਚਾਲੇ ਇਹ ਵੱਡੀ ਕਾਮਯਾਬੀ ਜੋ ਕਿ punjab police ਤੇ ਐਨਸੀਬੀ ਦੀ ਟੀਮ ਨੂੰ ਹਾਸਲ ਹੋਈ ਹੈ। ਜੁਆਇੰਟ ਆਪਰੇਸ਼ਨ ਦੇ ਦੌਰਾਨ ਇਹ ਕਾਮਯਾਬੀ ਹਾਸਲ ਕਰਦੇ ਹੋਏ ਹਿਰਾਸਤ ਵਿੱਚ ਲਿਆ ਗਿਆ। ਗੁਰਦਾਸਪੁਰ ਤੋਂ ਦਰਅਸਲ ਬਿੱਲਾ ਹਵੇਲੀਆਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਤੇ ਉਸ ਤੋਂ ਬਾਅਦ ਚ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੋ ਕਿ ਸ਼ਿਫਟ ਕਰ ਦਿੱਤਾ ਗਿਆ। ਸੋ ਪਾਕਿਸਤਾਨ ਦੇ ਡਰੱਗ ਤਸਕਰਾਂ ਦੇ ਨਾਲ ਸੰਪਰਕ ਵਿੱਚ ਸੀ ਬਿੱਲਾ, ਇਹ ਵੀ ਵੱਡਾ ਖੁਲਾਸਾ ਹੋਇਆ।
DIG border range Satinder Singh news18 ਤੇ ਜੁੜੇ ਹੈ। ਡੀਆਈਜੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 ਤੇ।
ਸ਼ੁਕਰੀਆ ਜੀ, ਸ਼ੁਕਰੀਆ।
ਡੀਆਈਜੀ ਸਾਹਿਬ, ਕੀ ਵਜ੍ਹਾ ਹੋਈ ਕਿ ਜਿਹੜਾ ਇੱਕ ਡਰੱਗ ਤਸਕਰ, ਡਰੱਗ ਮਾਫੀਆ ਜਿਹੜਾ ਬਿੱਲਾ ਹਵੇਲੀਆ ਨਾਮ ਦਾ ਵੈ, ਉਸ ਨੂੰ ਪੰਜਾਬ ਦੀ ਜੇਲ੍ਹਾਂ ਦੀ ਬਜਾਏ ਉਹਨਾਂ ਨੂੰ ਜਿਹੜਾ ਵੈ ਨਾਰਥ ਈਸਟ ਦੀ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਜਿਹੜਾ ਭੇਜਿਆ ਜਾ ਰਿਹਾ ਵੈ, ਇਸ ਦੇ ਪਿੱਛੇ ਵਜ੍ਹਾ ਕੀ ਹੈ?
ਇਹ ਬਲਵਿੰਦਰ ਸਿੰਘ ਦਾ ਜਿਹੜਾ ਇਹ ਆਪਰੇਸ਼ਨ ਹੋਇਆ ਜੀ, ਇਹ ਜੁਆਇੰਟ ਆਪਰੇਸ਼ਨ ਸੀਗਾ, ਐਨਸੀਬੀ ਔਰ punjab police ਦਾ ਜੁਆਇੰਟ ਆਪਰੇਸ਼ਨ ਸੀ। ਇਹਨੂੰ ਐਨਸੀਬੀ ਵੱਲੋਂ ਪਿਟ ਐਨਡੀਪੀਐਸ ਐਕਟ ਦੇ ਵਿੱਚ ਇਹਦੇ ਡਿਟੈਂਸ਼ਨ ਆਰਡਰਸ ਲਏ ਗਏ ਸੀਗੇ ਔਰ punjab police ਨੇ ਇਹਨੂੰ ਡਿਟੈਂਸ਼ਨ ਆਰਡਰਸ ਨੂੰ ਇਹਨਾਂ ਦੇ ਨਾਲ ਅਸੀਂ ਐਗਜ਼ੀਕਿਊਟ ਕੀਤਾ ਆ ਔਰ ਇਹਨੂੰ ਡਿਬਰੂਗੜ੍ਹ 'ਚ ਹੀ ਡਿਟੇਨ ਕੀਤਾ ਜਾ ਰਿਹਾ ਹੈ। ਇਹ ਇੱਕ ਕਿਉਂਕਿ ਪੰਜਾਬ ਸਰਕਾਰ, punjab police ਔਰ ਐਨਸੀਬੀ ਅਸੀਂ ਸਾਰੇ ਰਲ ਕੇ ਹੀ ਇਕੱਠੇ ਕੰਮ ਕਰਦੇ ਹਾਂ ਔਰ ਅਸੀਂ ਇੱਕ ਡੈਟਰੈਂਟ ਇਫੈਕਟ ਇਹਨਾਂ ਤੇ ਪਾਉਣਾ ਚਾਹੁੰਦੇ ਜਿੰਨੇ ਵੀ ਇਹ ਨਸ਼ਾ ਸਮਗਲਰਸ ਆ ਔਰ ਇਹਨਾਂ ਨੂੰ ਇੱਕ ਤਰ੍ਹਾਂ ਦਾ ਇਹਨਾਂ ਨੂੰ ਸਬਕ ਸਿਖਾਉਣ ਲਈ ਕਿ ਇਹ ਜੋ ਸਾਡੇ ਸਮਾਜ ਦੇ ਵਿੱਚ ਸਾਡੇ ਦੇਸ਼ ਦਾ ਇਹ ਨੁਕਸਾਨ ਕਰ ਰਹੇ ਆ, ਉਹਨਾਂ ਤੇ ਸਖਤ ਕਾਰਵਾਈ ਕਰਨ ਲਈ ਇਹਨਾਂ ਨੂੰ ਅਸੀਂ ਉੱਥੇ ਭੇਜ ਰਹੇ ਹਾਂ ਜੀ।
ਬਿੱਲਾ ਹਵੇਲੀਆ ਦੇ ਉੱਤੇ ਕਿਹੜੇ-ਕਿਹੜੇ ਕੇਸ ਦਰਜ ਸੀਗੇ ਔਰ ਕੀ ਇਸ ਦੇ ਤਾਰ ਪਾਕਿਸਤਾਨ ਦੇ ਨਾਲ ਵੀ ਜੁੜਦੇ ਨੇ?
ਹਾਂਜੀ, ਇਹਦੇ ਤੇ 15 ਤੋਂ ਜ਼ਿਆਦਾ ਕੇਸਿਸ ਸੀਗੇ ਔਰ ਜਿੱਦਾਂ ਕਿ ਇਹ ਸਾਰਿਆਂ ਨੂੰ ਆਮ ਇਹ ਹੈ ਹੀ ਹੈ ਜੀ ਕਿ ਜਿਹੜੀ ਇਸ ਨਸ਼ਾ ਸਮਗਲਿੰਗ ਹੁੰਦੀ ਆ ਅਕ੍ਰੋਸ ਦੀ ਬਾਰਡਰ ਹੁੰਦੀ ਆ ਔਰ ਜਿੰਨੇ ਵੀ ਇਹ ਨਸ਼ਾ ਤਸਕਰ ਜਾਂ ਨਸ਼ਾ ਸਮਗਲਰ ਆਪਾਂ ਇਹਨਾਂ ਨੂੰ ਕਹਿ ਦਈਏ, ਇਹਨਾਂ ਸਾਰਿਆਂ ਦੇ ਲਿੰਕ ਅਕ੍ਰੋਸ ਦੀ ਬਾਰਡਰ ਹੈ ਜਿੱਥੋਂ ਇਹ ਇਸ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਆ ਜੀ।
ਜਾਣਕਾਰੀ ਇਹ ਵੀ ਮਿਲ ਰਹੀ ਕਿ ਤੁਹਾਡਾ ਜਿਹੜਾ ਜੁਆਇੰਟ ਆਪਰੇਸ਼ਨ ਹੈ, ਇਸੇ ਦੇ ਮੱਦੇਨਜ਼ਰ ਲਿਸਟ ਵੀ ਤਿਆਰ ਕੀਤੀ ਹੈ ਕਿ ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਹੋਣਗੇ ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਦੀ ਬਜਾਏ ਨਾਰਥ ਈਸਟ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ ਜਾਏਗਾ ਔਰ ਤਕਰੀਬਨ 8 ਤੋਂ 10 ਅਜਿਹੇ ਜਿਹੜੇ ਨਾਮ ਨੇ ਤੁਸੀਂ ਆਇਡੈਂਟੀਫਾਈ ਵੀ ਕੀਤੇ ਨੇ।
ਮੈਂ ਇਹਦੇ ਬਾਰੇ ਤਾਂ ਹਲੇ ਤੁਹਾਨੂੰ ਡਿਟੇਲ ਨਹੀਂ ਮੈਂ ਦੱਸ ਸਕੂੰਗਾ, ਪਰ ਮੈਂ ਸਿਰਫ ਤੁਹਾਡੇ ਮਾਧਿਅਮ ਰਾਹੀਂ ਇਹੀ ਆਸ਼ਵਾਸਨ ਦਊਂਗਾ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਇਹਨਾਂ ਸਾਰਿਆਂ ਦੇ ਖਿਲਾਫ ਅਸੀਂ ਕਰ ਰਹੇ ਹਾਂ ਜੀ।
ਲੇਕਿਨ ਡੀਆਈਜੀ ਸਾਹਿਬ, ਇੱਕ ਐਨਸੀਬੀ ਵੱਲੋਂ ਜਾਣਕਾਰੀ ਮਿਲ ਰਹੀ ਸੀ ਕਿ ਕੁਝ ਅਜਿਹੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਪੰਜਾਬ ਦੀ ਜੇਲ੍ਹਾਂ ਦੀ ਬਜਾਏ ਨਾਰਥ ਈਸਟ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ ਜਾਏਗਾ।
ਨਹੀਂ, ਮੈਂ ਇਹਦੇ ਬਾਰੇ ਤੁਹਾਨੂੰ ਕੋਈ ਡਿਟੇਲ ਨਹੀਂ ਦੱਸ ਸਕੂੰਗਾ ਜੀ। ਮੈਂ ਤਾਂ ਸਿਰਫ ਤੁਹਾਨੂੰ ਸਾਰੇ ਲੋਕਾਂ ਨੂੰ ਇਹੀ ਆਸ਼ਵਾਸਨ ਦੇ ਰਿਹਾ ਕਿ ਪੰਜਾਬ ਸਰਕਾਰ, punjab police ਔਰ ਦੂਸਰੇ ਵੀ ਸੈਂਟਰਲ ਏਜੰਸੀਜ਼ ਜਿੰਨੀਆਂ ਵੀ ਹੈ।